Vande Bharat Express Amritsar ਤੋਂ ਦਿੱਲੀ ਨੂੰ ਚੱਲਣ ਵਾਸਤੇ ਤਿਆਰ ਹੈ। ਇੱਕ ਵੱਡਾ ਤੋਹਫਾ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਸੌਂਪਿਆ ਗਿਆ ਹੈ ਤੇ ਇਹ ਕੁਝ ਸਮੇਂ ਬਾਅਦ ਹੀ ਜਿਹੜੀ ਵੰਦੇ ਭਾਰਤ ਆਪਣੇ ਗੰਤਵਯ ਨੂੰ ਰਵਾਨਾ ਹੋਣੀ ਹੈ। ਟ੍ਰੇਨ ਮੈਨੇਜਰ ਮਹਿੰਦਰ ਕੁਮਾਰ ਸ਼ਰਮਾ ਸਾਡੇ ਨਾਲ ਨੇ, ਜਿਨ੍ਹਾਂ ਨੂੰ ਇਸ ਰੇਲ ਗੱਡੀ ਨੂੰ ਚਲਾਉਣ ਦਾ ਜਿਹੜਾ ਕਿ ਗੌਰਵ ਪ੍ਰਾਪਤ ਹੋਣਾ ਹੈ। ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਮੌਕੇ ਤੇ?
ਦੇਖੋ ਜੀ, ਇਹ ਟ੍ਰੇਨ ਜਿਹੜੀ ਆ ਹਿੰਦੁਸਤਾਨ ਦੇ ਵਿੱਚ ਵੰਦੇ ਭਾਰਤ ਮੋਦੀ ਸਾਹਿਬ ਨੇ ਬਹੁਤ ਚਲਾਈਆਂ ਸੀ, ਹੁਣ ਵੀ ਚੱਲ ਰਹੀਆਂ, ਓਪਨਿੰਗ ਚੱਲ ਰਹੀਆਂ। ਇੱਕ ਅੰਮ੍ਰਿਤਸਰ ਨੂੰ ਗੱਡੀ ਨਹੀਂ ਸੀ ਮਿਲੀ, ਉਹ ਵੀ ਮੋਦੀ ਸਾਹਿਬ ਨੇ ਗੱਡੀ ਜਿਹੜੀ ਅੰਮ੍ਰਿਤਸਰ ਨੂੰ ਦੇ ਦਿੱਤੀ ਇੱਕ। ਅੱਜ ਚੱਲ ਰਿਹਾ, ਮੈਂ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖ ਰਿਹਾ, ਅੰਮ੍ਰਿਤਸਰ ਨਿਵਾਸੀਆਂ ਨੂੰ ਬਹੁਤ ਖੁਸ਼ੀ ਦੀ ਲਹਿਰ ਹੈ ਇਹਦੇ ਬਾਰੇ ਕਿ ਇਹ ਗੱਡੀ ਸਾਡੇ ਅੰਮ੍ਰਿਤਸਰ ਤੋਂ ਚੱਲ ਰਹੀ ਹੈ। ਦੋ ਸ਼ਤਾਬਦੀਆਂ ਵੀ ਚੱਲਦੀਆਂ ਨੇ, ਮਗਰ ਇਹ ਸ਼ਤਾਬਦੀ ਤੋਂ ਵੀ ਬਹੁਤ ਅੱਛੀ ਟ੍ਰੇਨ, ਇੱਕ ਬੈਟਰ ਟ੍ਰੇਨ ਹੈ।
ਮਹਿੰਦਰ ਜੀ, ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜੀ ਸਮਝੌਤਾ ਚੱਲਦੀ ਸੀ, ਉਹ ਵੀ ਤੁਸੀਂ ਚਲਾਉਂਦੇ ਸੀਗੋ ਤੇ ਹੁਣ ਅੱਜ ਇਹ ਜਿਹੜੀ ਤੁਹਾਨੂੰ ਗੌਰਵ ਮਿਲਣ ਵਾਲਾ, ਇਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂ ਸਰ, ਇਸ ਤਰ੍ਹਾਂ ਵਾ, ਮੈਂ ਤੇ ਅਧਿਕਾਰੀਆਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਜਿਨ੍ਹਾਂ ਮੈਨੂੰ ਕਸ਼ਮੀਰ ਦੀ ਪਹਿਲੀ ਟ੍ਰੇਨ ਵੀ ਜਿਹੜੀ ਓਪਨਿੰਗ ਚੱਲੀ, ਕਸ਼ਮੀਰ 'ਚ ਪਹਿਲੀ ਟ੍ਰੇਨ ਜਿਸ ਨੇ ਚੱਲੀ ਸੀ, ਉਹਨੂੰ ਉਦੋਂ ਹੀ ਮੈਨੂੰ ਇੱਕ ਨੋਮੀਨੇਟ ਕੀਤਾ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜੰਮੂ ਦੇ ਵਿੱਚ ਗੱਡੀ ਸਪੈਸ਼ਲ ਚੱਲੀ, ਉਸ ਤੋਂ ਵੀ ਅੰਮ੍ਰਿਤਸਰ ਤੋਂ ਸਪੈਸ਼ਲ ਗੱਡੀਆਂ ਜਿਹੜੀਆਂ ਰੇਲ ਆਪਣੇ ਜੀਐਮ ਸਪੈਸ਼ਲ ਚੱਲਦੀਆਂ ਨੇ ਜਾਂ ਰੇਲ ਮੰਤਰੀ ਸਾਹਿਬ ਦੀ ਗੱਡੀ ਚੱਲਦੀ ਆ, ਉਹਨਾਂ 'ਤੇ ਵੀ ਨੋਮੀਨੇਟ ਕੀਤਾ ਜਾਂਦਾ। ਮੈਂ ਅਧਿਕਾਰੀਆਂ ਨੂੰ ਸ਼ੁਕਰਗੁਜ਼ਾਰ ਰਿਹਾ ਜਿਨ੍ਹਾਂ ਨੇ ਮੇਰੀ ਵਰਕਿੰਗ ਨੂੰ ਦੇਖਦੇ ਹੋਏ ਸ਼ਾਇਦ ਇਸ ਤਰ੍ਹਾਂ ਲਗਾਉਂਦੇ ਨੇ। ਅਤੇ ਅੱਜ ਤੇ ਬਹੁਤ ਖੁਸ਼ੀ ਦੀ ਗੱਲ ਆ ਕਿ 34 ਸਾਲ ਦੀ ਨੌਕਰੀ ਹੋ ਗਈ ਸੀ, ਇਸ ਗੱਡੀ ਦੀ ਇੱਕ ਬਹੁਤ ਦੇਰੀ ਇਹ ਦੇਖ ਰਹੇ ਸੀ ਮੌਕਾ ਮਿਲੇਗਾ ਸ਼ਾਇਦ, ਅੱਜ ਉਹ ਮੌਕਾ ਮਿਲ ਗਿਆ।
ਟੋਟਲ ਕੰਪਿਊਟਰਾਈਜ਼ਡ ਇਹ ਜਿਹੜੀ ਹੈਗੀ ਹੈ ਵੰਦੇ ਭਾਰਤ ਐਕਸਪ੍ਰੈਸ?
ਹਾਂ ਸਰ, ਇਸ ਤਰ੍ਹਾਂ ਜੀ ਇਹਦਾ ਸਿਸਟਮ ਦੂਜੀਆਂ ਗੱਡੀਆਂ ਨਾਲੋਂ ਸਾਰਾ ਵੱਖ ਹੈ, ਇਹਦਾ ਸਪੀਡ ਦਾ ਵੀ ਵੱਖ ਆ ਔਰ ਬਾਕੀ ਸਿਸਟਮ ਵੀ ਇਹਦਾ ਬਹੁਤ ਸਾਰਾ ਵੱਖ ਹੈ।
ਤੇ ਟ੍ਰੇਨਿੰਗ ਵੀ ਲੈਣੀ ਪਈ ਤੁਹਾਨੂੰ ਇਸ ਬਾਰੇ?
ਹਾਂਜੀ, ਟ੍ਰੇਨਿੰਗ ਵੀ ਲੈਣੀ ਪਈ ਜੀ, ਇਹਦੇ ਬਾਰੇ ਟ੍ਰੇਨਿੰਗ ਵੀ ਲੈਣੀ ਪਈ। ਸਪੀਡ ਵੀ ਇਹਦੀ ਆ, ਜਾਂ ਇਹਦੀ ਤੁਸੀਂ ਦੇਖੋ ਜਿਹੜੇ ਡੋਰ ਨੇ ਆਟੋਮੈਟਿਕ ਬੰਦ ਹੁੰਦੇ ਨੇ, ਬਾਕੀ ਗੱਡੀਆਂ ਦੇ ਬੰਦ ਨਹੀਂ ਆਟੋਮੈਟਿਕਲੀ।
ਤੇ ਸਵਾਰੀ ਦਾ ਸੰਪਰਕ ਵੀ ਜਿਹੜਾ ਕਿ ਹੋ ਸਕਦਾ ਤੁਹਾਡੇ ਨਾਲ?
ਹਾਲੇ ਸਵਾਰੀ, ਹਾਂਜੀ ਬਿਲਕੁਲ, ਸਵਾਰੀ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਆ ਉੱਥੋਂ ਮੈਸੇਜ ਕਰਦੀ, ਸਾਡੇ ਕੋਲ ਇਹਦੇ ਅੰਦਰ ਕੈਮਰਾ ਲੱਗਾ ਵਾ, ਉਹਦੇ ਵਿੱਚ ਵੀ ਆ ਜਾਏਗੀ ਔਰ ਜੋ ਉਹਨਾਂ ਦੀ ਮੁਸ਼ਕਲ ਆ ਹੱਲ ਕਰਨੀ, ਉਹ ਵੀ ਹੱਲ ਹੋਏਗੀ।
ਉਹ ਆਡੀਓ ਆਏਗੀ ਤੁਹਾਨੂੰ ਜਾਂ ਵੀਡੀਓ ਆਏਗੀ?
ਬਿਲਕੁਲ ਵੀਡੀਓ ਆ ਰਹੀ ਜੀ, ਸਾਹਮਣੇ ਵੀਡੀਓ ਲੱਗੀ ਆ, ਵੀਡੀਓ ਵਿੱਚ ਆ ਜਾਏਗੀ ਜੀ।
ਤੇ ਕਿੰਨੀ ਸਪੀਡ ਇਹਦੀ, ਹਾਈ ਸਪੀਡ ਕਿੰਨੀ ਹੋਏਗੀ?
ਹਾਈ ਸਪੀਡ ਜਿਹੜੀ ਆ 130।
130 ਕਿਲੋਮੀਟਰ ਪ੍ਰਤੀ ਘੰਟਾ।
ਜੀ।
ਤੇ ਕਿੰਨੇ ਸਮੇਂ ਅੰਦਰ ਇਹ ਜਿਹੜੀ ਕਿ ਅੰਮ੍ਰਿਤਸਰ ਤੋਂ ਚੱਲ ਕੇ ਇਹ ਦਿੱਲੀ ਰਵਾਨਾ ਹੋ ਜਾਏਗੀ, ਪਹੁੰਚ ਜਾਏਗੀ ਜੀ?
ਅੱਜ ਕੱਲ੍ਹ ਤਾਂ ਇਸ ਤਰ੍ਹਾਂ ਚੱਲ ਰਿਹਾ, ਕੁਦਰਤੀ ਮੌਸਮ ਜਿਹੜਾ ਫੌਗ ਆ, ਤੁਸੀਂ ਜਾਣਦੇ ਹੋ ਉਹਦੇ ਬਾਰੇ, ਇਸ ਤਰ੍ਹਾਂ ਚੱਲ ਰਹੀ ਆ, ਉਹਦੇ ਬਾਰੇ ਗਰੰਟੀ ਨਹੀਂ ਦੇ ਸਕਦੇ। ਉਹ ਕੁਦਰਤੀ ਜਿਹੜੀ ਆ ਉਹਨੂੰ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਸਪੀਡ ਸਾਡੀ ਘੱਟ ਹੋਏਗੀ, ਵਿਜ਼ੀਬਿਲਟੀ ਪੂਅਰ ਹੈ ਤੇ ਉਸ ਹਿਸਾਬ ਨਾਲ ਸਪੀਡ ਚੱਲਣੀ ਆ। ਬਾਕੀ ਸਪੀਡ 130 ਇਹਦੀ ਹੋਏਗੀ।
ਨਹੀਂ, ਫੋਗ ਵਾਸਤੇ ਵੀ ਕੋਈ ਗੈਜਟਸ ਲਗਾਏ ਗਏ ਨੇ ਗੱਡੀ ਵਿੱਚ?
ਬਿਲਕੁਲ ਜੀ, ਔਰ ਇਸ ਤਰ੍ਹਾਂ ਵਾ ਜਦੋਂ ਆਪਾਂ ਨੂੰ ਵਿਜ਼ੀਬਿਲਟੀ ਪੂਅਰ ਆ ਗਈ, ਕੋਈ ਦਿਖਾਈ ਨਹੀਂ ਅੱਗੇ ਦੇਗਾ ਸਪੀਡ ਤੇ ਫਿਰ ਉਸ ਹਿਸਾਬ ਨਾਲ ਜਦੋਂ ਜਿਸ ਹਿਸਾਬ ਨਾਲ ਦਿਖਾਈ ਕੋਈ ਦੇਗਾ, ਉਸ ਹਿਸਾਬ ਨਾਲ ਗੱਡੀ ਚੱਲੇਗੀ, ਪੈਸੇਂਜਰ ਨੇ ਇਹਦੇ ਵਿੱਚ।
ਕਾਫੀ ਜ਼ਿਆਦਾ ਲੋਕਾਂ ਦੀ ਡਿਮਾਂਡ ਸੀਗੀ ਔਰ ਅੱਜ ਇਹ ਡਿਮਾਂਡ ਜਿਹੜੀ ਲੋਕਾਂ ਦੀ ਪੂਰੀ ਹੋ ਗਈ, ਕਿਉਂਕਿ ਜਿੱਥੇ ਕਿ ਸੈਲਾਨੀ ਪਹੁੰਚਦੇ ਨੇ, ਅੰਮ੍ਰਿਤਸਰ ਪਹੁੰਚਦੇ ਨੇ ਹਨਾ ਦਿੱਲੀ ਤੋਂ, ਤੇ ਨਾਲ ਜਿਹੜੇ ਕਿ ਉਦਯੋਗਪਤੀ ਨੇ ਉਹਨਾਂ ਨੂੰ ਵੀ ਕਾਫੀ ਫਾਇਦਾ ਹੋਣ ਵਾਲਾ।
ਬਿਲਕੁਲ ਜੀ, ਇਸ ਤਰ੍ਹਾਂ ਆਇਆ ਜੀ, ਜਿਹੜੇ ਤੀਰਥ ਯਾਤਰੀ ਨੇ ਅੰਮ੍ਰਿਤਸਰ ਤੇ ਆਉਂਦੇ, ਗੁਰੂ ਨਗਰੀ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ, ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦੁਰਗਿਆਣਾ ਟੈਂਪਲ, ਸ਼੍ਰੀ ਬਾਲਮੀਕੀ ਤੀਰਥ, ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਆਉਂਦੇ ਸੀ, ਉਹਨਾਂ ਵਾਸਤੇ ਬਹੁਤ ਅੱਛੀ ਇਹ ਟ੍ਰੇਨ ਜਿਹੜੀ ਆ ਇੱਕ ਦਿਨ ਦੇ ਟਾਈਮ ਤੇ ਡੇ ਬਾਈ ਡੇ ਚੱਲੀ ਆ ਔਰ ਬਹੁਤ ਅੱਛੀ ਗੱਲ ਹੈ।
ਸਰ, ਇਹਦੇ ਫੀਚਰਸ ਦੀ ਗੱਲ ਕਰ ਲਈਏ ਤਾਂ ਫੀਚਰਸ ਕਿਹੜੇ ਕਿਹੜੇ ਮੋਟੇ ਮੋਟੇ ਦੱਸ ਦਿਓ।
ਫੀਚਰ ਇੱਕ ਤੇ ਇਸ ਤਰ੍ਹਾਂ ਹੀ ਡੋਰ ਇਹਦੇ ਕਲੋਜ਼ ਹੋ ਜਾਂਦੇ ਨੇ ਜਿਸ ਵੇਲੇ ਪੈਸੇਂਜਰ ਚੜ੍ਹ ਜਾਏਗਾ। ਉਸ ਤੋਂ ਪਹਿਲਾਂ ਇੱਕ ਮਿੰਟ ਪਹਿਲਾਂ ਅਨਾਉਂਸਮੈਂਟ ਹੋਏਗੀ ਕਿ ਜਿਹੜੇ ਛੱਡਣ ਆਏ ਨੇ ਇਹਨਾਂ ਨੂੰ, ਆਪਣੇ ਕਲੀਗ ਨੂੰ, ਉਹ ਨੀਚੇ ਉਤਰ ਜਾਣ। ਉਸ ਤੋਂ ਬਾਅਦ ਕਲੋਜ਼ ਹੋਣ, ਫਿਰ ਨਹੀਂ ਓਪਨ ਹੋਣਗੇ ਜੀ।
ਸੇਫਟੀ ਫੀਚਰਸ ਕਾਫੀ ਜ਼ਿਆਦਾ ਵਧੀਆ, ਬਿਹਤਰ ਨੇ।
ਸੇਫਟੀ ਨੂੰ ਦੇਖਦੇ ਹੋਏ ਹੀ ਇਹ ਟ੍ਰੇਨ ਚੱਲੀ ਆ ਜੀ।
ਇਸ ਦਾ ਕੋਈ ਹਜੇ ਤੱਕ ਪਤਾ ਵੀ ਕਿੰਨਾ ਕੁ ਫੇਅਰ, ਕਿੰਨਾ ਕੁ ਕਿਰਾਇਆ, ਕਿੰਨਾ ਕੁ, ਕਿਹੜੇ ਕਿਹੜੇ ਕਲਾਸਿਸ ਨੇ ਇਹਦੀਆਂ?
ਇਹ ਕਮਰਸ਼ੀਅਲ ਡਿਪਾਰਟਮੈਂਟ ਦਾ ਕੰਮ ਹੈ ਜੀ, ਉਹ ਤੁਹਾਨੂੰ ਦੱਸ ਸਕਦੇ ਬੈਟਰ।
ਕਿਹੜੀ ਕਿਹੜੀ ਕਲਾਸਿਸ ਹੈਗੀਆਂ ਇਹਦੇ ਵਿੱਚ? ਐਗਜ਼ੈਕਟਿਵ ਕਲਾਸ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਕਲਾਸਿਸ ਨੇ?
ਇਹ 'ਚ ਦੋ ਹੀ ਚੇਅਰ ਕਾਰ ਤੇ ਐਗਜ਼ੈਕਟਿਵ ਕਲਾਸ ਹੁੰਦੀ ਹੈ ਜੀ, ਮਗਰ ਜਿਹੜਾ ਚੇਅਰ ਕਾਰ ਦਾ ਕਿਰਾਇਆ, ਐਗਜ਼ੈਕਟਿਵ ਕਲਾਸ ਦਾ ਕਿਰਾਇਆ ਤੁਹਾਨੂੰ ਦੱਸ ਸਕਦੇ ਕਮਰਸ਼ੀਅਲ ਡਿਪਾਰਟਮੈਂਟ।
5 ਘੰਟੇ ਤੇ 20 ਮਿੰਟ ਵਿੱਚ ਅੰਮ੍ਰਿਤਸਰ ਤੋਂ ਦਿੱਲੀ।
ਜੀ ਸਰ, 5 ਘੰਟੇ 20 ਮਿੰਟ ਦਿੱਲੀ, ਅਦਰ ਉਹ ਵੀ ਜੇ ਮੌਸਮ ਸਾਫ਼ ਹੋਏਗਾ ਤੇ। ਉਹਦੇ 'ਚ ਇਸ ਤਰ੍ਹਾਂ ਰੇਲ ਸਭ ਤੋਂ ਪਹਿਲਾਂ ਸੇਫਟੀ ਦੇਖਦੀ ਆ, ਸੇਫਟੀ ਨੂੰ ਵੇਖਦੇ ਹੋਇਆ ਗੱਡੀ ਲੇਟ ਹੁੰਦੀ ਉਹਦੀ ਕੋਈ ਨਹੀਂ, ਮਗਰ ਸੇਫਟੀ ਪਹਿਲਾਂ ਦੇਖੀ ਜਾਂਦੀ ਰੇਲ।
ਬਿਲਕੁਲ ਜੀ, ਇਹ ਨੇ ਟ੍ਰੇਨ ਮੈਨੇਜਰ ਮਹਿੰਦਰ ਕੁਮਾਰ ਸ਼ਰਮਾ, ਜਿਨ੍ਹਾਂ ਨਾਲ ਖਾਸ ਗੱਲਬਾਤ ਕੀਤੀ ਗਈ ਹੈ, ਕਿਉਂਕਿ 5 ਘੰਟੇ ਤੇ 20 ਮਿੰਟ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਪਹੁੰਚੇਗੀ Vande Bharat Express, ਜਿਹੜੀ ਕਿ ਮੱਚ ਅਵੇਟਿਡ ਟ੍ਰੇਨ ਸੀਗੀ। ਕਾਫੀ ਜ਼ਿਆਦਾ ਡਿਮਾਂਡ ਸੀ ਲੋਕਾਂ ਦੀ ਵੀ ਜਿਹੜੀ ਇਹ ਰੇਲ ਗੱਡੀ ਹੈ ਚਲਾਈ ਜਾਣੀ ਚਾਹੀਦੀ ਹੈ, ਜਿਸ ਦੇ ਕਿ ਬਹੁਤ ਹੀ ਘੱਟ ਸਟੋਪੇਜ ਨੇ ਅੰਮ੍ਰਿਤਸਰ ਤੋਂ ਦਿੱਲੀ ਦੇ ਵਿਚਾਲੇ ਤੇ 5 ਘੰਟੇ ਤੇ 20 ਮਿੰਟ ਵਿੱਚ ਪਹੁੰਚੇਗੀ, ਜੇਕਰ ਫੋਗ ਜਿਹੜੀ ਉਹ ਆੜੇ ਨਹੀਂ ਆਂਦੀ ਤਾਂ। ਲਗਾਤਾਰ ਲੋਕਾਂ ਵਿੱਚ ਜਿਹੜਾ ਕਿ ਕਰੇਜ਼ ਵੇਖਣ ਨੂੰ ਮਿਲ ਰਿਹਾ, ਕਿਉਂਕਿ ਜਿੱਥੇ ਕਿ ਸੈਲਾਨੀਆਂ ਨੂੰ ਜਿਹੜੇ ਕਿ ਗੁਰੂ ਨਗਰੀ ਪਹੁੰਚਦੇ ਨੇ, ਉਹਨਾਂ ਨੂੰ ਵੀ ਫਾਇਦਾ ਹੋਵੇਗਾ ਇਸ ਰੇਲ ਗੱਡੀ ਦਾ ਤੇ ਜਿਹੜੇ ਵਪਾਰੀ ਨੇ, ਉਦਯੋਗਪਤੀ ਨੇ, ਉਹਨਾਂ ਨੂੰ ਵੀ ਕਾਫੀ ਜਿਹੜਾ ਕਿ ਬੈਨੀਫਿਟ ਹੋਣ ਵਾਲਾ ਹੈ ਇਸ Vande Bharat Express ਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, ਅੰਮ੍ਰਿਤਸਰ।